ਲਓ ਜੀ, ਪਹੁੰਚ ਗਏ ਦਿੱਲੀ ਏਅਰਪੋਰਟ ਤੇ। ਤੇ ਫਲਾਈਟ ਆਪਣੀ ਜਿਵੇਂ ਅੱਧਾ ਘੰਟਾ ਉੱਥੋਂ ਲੇਟ ਤੁਰੀ ਸੀ ਤੇ ਉਹੀ ਅੱਧਾ ਘੰਟਾ ਲੇਟ ਪਹੁੰਚੀ ਇੱਥੇ ਏਅਰਪੋਰਟ ਤੇ। ਤੇ ਬਾਕੀ ਸਭ ਕੁਝ ਵਧੀਆ ਸੀ ਤੇ ਸਕਰੀਨ ਸਕਰੂਨ ਕੋਈ ਵੀ ਨਹੀਂ ਸੀ ਚੱਲਦੀ, ਸਕਰੀਨ ਇੱਕ ਦੋ ਦੀ ਚੱਲਦੀ ਸੀ ਤੇ ਬਾਕੀ ਸਾਰਿਆਂ ਦੀ ਸਕਰੀਨਾਂ ਸਕਰੂਨਾਂ ਬੰਦ ਸੀ। ਹੋਰ ਤਾਂ ਹੋਰ ਟਾਈਮ ਵੀ ਗਲਤ ਦਿਖਾਉਂਦੀਆਂ ਸੀ ਸਕਰੀਨਾਂ ਵਿੱਚ। ਚਲੋ ਵੈਸੇ ਟਾਈਮ ਤੇ ਉੱਥੇ ਤੋਂ ਅੱਧਾ ਘੰਟਾ ਲੇਟ ਸੀ ਤੇ ਉਹੀ ਅੱਧਾ ਘੰਟਾ ਉਰੇ ਲੇਟ ਪਹੁੰਚੀ ਆ। ਹੁਣ ਦੇਖਦੇ ਹਾਂ ਅੱਗੇ ਕਿੰਨੀ ਭੀੜ ਆ। ਲਓ ਜੀ, ਰਸ਼ ਤਾਂ ਨਹੀਂ ਹੈ ਇੰਨਾ ਜ਼ਿਆਦਾ। ਤੇ ਲਓ ਜੀ, ਸਮਾਨ ਆ ਜਾਵੇ ਹੁਣ ਆਪਣਾ। ਹੁਣ ਤੱਕ ਤਾਂ ਨਹੀਂ ਆਇਆ। ਜਿਹੜੇ ਆ ਹੁਣ ਇਹਨੇ ਲਾ ਕੇ ਰੱਖਿਆ ਉਰੇ ਬੰਦੇ ਨੇ, ਨਾਲ ਦੀ ਨਾਲ ਲਾਈ ਜਾਂਦਾ। ਇਹਨਾਂ 'ਚ ਤਾਂ ਨਹੀਂ ਆਪਣਾ ਕੋਈ ਵੀ ਟੇਚੀ ਆਇਆ। ਤੇ ਬੈਲਟ ਖਾਲੀ ਚੱਲ ਰਹੀ ਆ ਪੂਰੀ। ਪਰ ਮਿੰਟ ਪਾਪਾ ਨੂੰ ਦਸ ਹੀ ਲੱਗਿਆ ਉਰੇ ਪਲੇਨ ਕੋਲ ਤੋਂ ਇੱਥੇ ਸਭ ਕੁਝ ਆਪਣਾ ਪਰ ਕਰਾ ਕੇ ਨਾ ਉਰੇ ਬੈਲਟ ਤੱਕ ਆਉਣ ਨੂੰ 10 ਮਿੰਟ ਲੱਗੇ ਨੇ। ਬਿਲਕੁਲ ਖਾਲੀ ਪਿਆ ਸੀ ਉੱਥੋਂ ਜਿੱਥੇ ਇਮੀਗ੍ਰੇਸ਼ਨ ਹੋਈ ਆ, ਬੋਰਡਿੰਗ ਹੋਈ ਆਪਣੀ। ਤੇ ਹੁਣ ਸਮਾਨ ਦੀ ਉਡੀਕ ਹੋ ਰਹੀ ਹੈ ਜੀ। ਲਓ ਜੀ, ਲਾਸਟ ਪੀਸ ਆ ਗਿਆ ਆਪਣਾ, ਸਮਾਨ ਗਿਆ ਆ ਸਾਰਾ।
ਢਾਬੇ ਪੁੱਤ ਪਹਿਲਾਂ ਆਉਣਾ, ਦਾਦੀ ਕੋਲ ਤਾਂ ਜਾਣੇ ਨੂੰ ਹਜੇ
ਲਓ ਵੀ, ਦਿੱਲੀ ਦਾ ਰਸ਼ ਦੇਖ ਲਓ, ਭੀੜ ਭੜੱਕਾ ਪੂਰਾ, ਟ੍ਰੈਫਿਕ ਜਾਮ। ਹਰਲੀਨ ਕਹਿੰਦੀ ਢਾਬੇ ਪਰ ਨਹੀਂ ਰੁਕਣਾ, ਰੋਟੀ ਨਹੀਂ ਖਾਣੀ, ਪਹਿਲਾਂ ਪਿੰਡ ਜਾਣਾ ਹੈ। ਠੀਕ ਆ, ਤੈਨੂੰ ਪਹਿਲਾਂ ਦਾਦੀ ਕੋਲੇ ਛੱਡ ਕੇ ਆਉਂਦੇ ਆ। ਆਹ ਲਓ ਜੀ, ਦਿੱਲੀ ਦੀ ਪਛਾਣ। ਦਿੱਲੀ ਤੋਂ ਆਪਾਂ ਨਿਕਲ ਗਏ ਬਾਹਰ। ਉੱਧਰ ਦੇ ਮੁੜਦੇ ਹੋਏ ਜਿੱਦਣ ਆ ਗਿਆ ਮੂਹਰੇ, ਸਮਝੋ ਦਿੱਲੀ 'ਚ ਐਂਟਰ ਹੋ ਗਏ। ਹੁਣ ਜਾਂਦਿਆਂ ਨੂੰ ਆਹ ਐਂਡ 'ਚ ਆ ਗਿਆ ਤਾਂ ਸਮਝੋ ਆਪਾਂ ਬਾਹਰ ਨਿਕਲ ਗਏ ਦਿੱਲੀ ਤੋਂ। ਇਹ ਦਿੱਲੀ ਦੀ ਖੂਬਸੂਰਤੀ ਆ।
ਜ਼ੂਮ ਕਰਕੇ ਦਿਖਾ ਬੰਦਾ, ਤਾਜ ਜਹਾਜ਼ ਇਸ ਤਰ੍ਹਾਂ ਖੜਿਆ ਉੱਪਰ।
ਹੈਂ? ਉਹ ਜਿਹੜਾ ਖੜਾ, ਗੱਡੀ ਹਿਲਦੀ ਆ, ਜ਼ੂਮ ਜਾਣਾ ਨਹੀਂ ਇੰਨੀ ਦੂਰ ਤੱਕ। ਹਾਂ, ਉਹ ਦਿਖਦਾ ਵਿੱਚ, ਇੱਲਾਂ ਉੱਡਦੀਆਂ ਦਿਖਦੀਆਂ ਬਾਈ ਵਿੱਚ। ਲਓ ਵੀ, ਕੁੰਡਲੀ ਬਾਰਡਰ ਤੇ ਪਹੁੰਚ ਗਏ, ਜਿੱਥੇ ਧਰਨਾ ਲੱਗਿਆ ਹੋਇਆ ਜੀ ਕਿਸਾਨਾਂ ਦਾ ਆਪਣੇ ਦਾ।
ਫਲਾਈਓਵਰ ਬਣਦਾ ਨਵਾਂ।
ਅੱਛਾ, ਨਵਾਂ ਲੱਗਿਆ ਵਾ, ਪਹਿਲਾਂ ਨਹੀਂ ਤਾਂ ਹੁੰਦਾ?
ਨਹੀਂ, ਪਹਿਲਾਂ ਬਣਦਾ ਤਾਂ ਯਾਰ ਉਸ ਟਾਈਮ।
ਅੱਛਾ, ਠੀਕ ਹੈ ਜੀ। ਲਓ ਜੀ, ਪਹੁੰਚ ਗਏ ਆਪਾਂ।
ਇਹ ਉਰੀ ਨੂੰ ਹੈ।
ਹਾਂ, ਇੱਥੇ ਨੂੰ ਮੁੜਨਾ ਲੱਕੀ। ਆਹ ਗੁਲਸ਼ਨ ਆ ਗਿਆ, ਆ ਮੰਨਤ ਆ ਗਈ ਗਾਹਾਂ, ਉਹ ਝਿਲਮਿਲ ਦਿਖਦਾ ਅੱਗੇ।
ਉੱਥੇ ਤੇ ਮੁੜਿਆ।
ਇਹ ਸਾਰੇ ਇਕੱਠੇ ਇਕੱਠੇ ਹੋਣੇ ਆ।
ਅਮਰੀਕ ਤੋਂ ਦੇਵ ਤਾਂ ਨਹੀਂ ਹੈ ਉਰੇ? ਅਮਰੀਕ ਥੋੜ੍ਹਾ ਉਰੇ।
ਸਕਦੇ ਅਮਰੀਕ ਵੀ ਇੱਥੇ ਹੀ ਹੋਣਾ ਮੈਂ ਕਹਿੰਦਾ।
ਆਹ ਪੁਲ ਟੱਪ ਗਿਆ ਨਾਲੇ।
ਅਮਰੀਕ ਅੱਗੇ ਆ,
ਆਹ ਪੁਲ ਟੱਪ ਗਿਆ।
ਭਲਵਾਨ ਪਿੱਛੇ ਲੰਘ ਗਿਆ ਨੀ।
ਆ ਗਿਆ।
ਲਓ ਜੀ, ਆਪਣੀ ਮੰਜ਼ਿਲ ਵੀ ਆ ਗਈ, ਅਮਰੀਕ ਸੁਖਦੇਵ ਢਾਬਾ। ਬਈ ਟੈਂਪਰੇਚਰ ਇਸ ਟਾਈਮ ਉਰੇ 19 ਦਾ ਚੱਲ ਦੱਸ ਰਹੀ ਹੈ ਗੱਡੀ। ਗਰਮੀ ਹੈ ਜੀ ਗਰਮੀ। ਆਹ ਦੇਖੋ ਲੋਕ ਸ਼ਰਟਾਂ 'ਚ ਘੁੰਮਦੇ ਆ।
ਛਾਂ ਚਲਾ ਦੀ ਉੱਧਰ।
ਦੇਖ ਲਾ ਕਿਤੇ ਨੇੜੇ ਜੀ। ਚੱਲਣ ਦੇ, ਚੱਲਣ ਦੇ ਛੇਤੀ। ਦੇਖ ਲਾ ਸਹਿਜ, ਸਹਿਜ ਬਾਥਰੂਮ ਜਾਣਾ ਹੈ? ਜਾਂ ਜਾ ਫਿਰ ਮੰਮਾ ਨਾਲ। ਨਹੀਂ ਆ ਜਾ, ਆਪੇ ਚੱਲੀ ਆ ਜਾ। ਆ ਲੱਕੀ ਜਾ ਕੇ ਮਾੜਾ ਬਾਅਦ ਚ ਬਹਿਨੇ ਆ ਜਾ। ਆ ਮੇਰੀ ਮਾਸੀ ਦਾ ਮੁੰਡਾ ਜੀ ਲੱਕੀ, ਮਿਲੋ ਬੰਦੇ ਨੂੰ। ਆਓ ਜੀ, ਖਾਓ ਸੌਂਫ ਤੇ ਮਿਸਰੀ, ਬਿੱਲ ਪੇ ਕਰੂ ਲੱਕੀ। ਆਪਾਂ ਤਾਂ ਸੌਂਫ ਹੀ ਖਾਣੀ ਆ।
ਠੀਕ ਹੈ।
ਕੀ ਸਾਈਜ਼ ਓਕੇ ਹੋ ਗਿਆ ਕੰਮ? ਲਓ ਜੀ, ਖਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਤੁਰ ਪਏ। ਹੁਣ ਜਾ ਕੇ ਰੁਕਾਂਗੇ ਪਿੰਡ ਸਹਿਜ ਜੀ, ਠੀਕ ਆ?
ਠੀਕ ਆ ਜੀ।
ਤੇ ਸਹਿਜ ਬਹਿ ਗਿਆ ਮੂਹਰੇ। ਇੱਥੇ ਆ ਵੀ ਚੱਕਰ ਨਹੀਂ ਹੈ ਵੀ ਬੈਲਟ ਲਾ ਕੇ ਕੁਰਸੀ ਉਰੇ ਬੈਠਣਾ, ਪਿੱਛੇ ਮੂਹਰੇ ਹੀ ਬੈਠ ਸਕਦੇ ਆ। ਹੈ ਆਜ਼ਾਦੀ ਇੰਡੀਆ ਦੀ ਨਹਿ ਨਜ਼ਾਰੇ। ਬਸ ਠੀਕ ਆ। ਲਓ ਜੀ, ਦਿੱਲੀ ਟੱਪ ਗਏ, ਪਹਿਲਾਂ ਟੂਲ ਟੈਕਸ ਆ ਗਿਆ। ਉਰੇ ਹੁਣ ਸਾਰੀਆਂ ਗੱਡੀਆਂ 'ਚ ਟਾਲੀ ਪਾਸ ਵਾਲਾ ਕੰਮ ਆ, ਰੁਕਣਾ ਹੀ ਨਹੀਂ ਹੈ। ਚਲੋ ਜੀ, ਕੱਟ ਲਏ ਪੈਸੇ ਉਹਨਾਂ ਦੇ। ਵੈਸੇ ਆ ਵਧੀਆ ਨਹੀਂ ਲੱਕੀ, ਭੀੜ ਭੂੜ ਲੈਣ ਨੂੰ ਨਹੀਂ ਲੱਗਦੀ ਐ। ਹੁਣ ਬੰਦਾ ਚੱਲ ਕੋਲ ਲਾ ਗੱਡੀ ਖੁੱਲ ਜਾਂਦਾ।
ਤੇ ਸਿੰਘ ਸਹਿਜਵੀਰ ਬਿਠਾ ਲਿਆ ਮੂਹਰੇ ਆਪਾਂ ਨੇ, ਪਿੱਛੇ ਬੈਗਾਂ ਕਰਕੇ ਹੋ ਗਈ ਸੀ ਭੀੜ, ਬੈਗ ਹੋ ਗਏ ਬਹੁਤ। ਤੇ ਉਰੇ ਭਾਈ ਕਹਿੰਦੇ ਪਾਬੰਦੀ ਨਹੀਂ ਹੈ, ਮੂਹਰੇ ਬੈਠ ਸਕਦੇ ਆ। ਕੀ ਸਹਿਜਵੀਰ?
ਹਾਂਜੀ।
ਇੱਥੇ ਨਜ਼ਾਰੇ ਹੈ।
ਇੱਥੇ ਤਾਂ ਨਜ਼ਾਰੇ, ਇੰਡੀਆ ਤਾਂ ਬੈਠ ਸਕਦੇ ਅੱਗੇ, ਮੈਂ ਇਟਲੀ ਤਾਂ ਪਿੱਛੇ ਬੈਠਣਾ ਪੈਂਦਾ ਬੈਲਟਾਂ ਲਾ ਕੇ।
ਯੈਸ, ਇੱਥੇ ਵਧੀਆ। ਬਿਲਡਿੰਗਾਂ ਦੇਖ ਲਾ ਕਿੱਡੀਆਂ ਕਿੱਡੀਆਂ ਬਣ ਗਈਆਂ ਵੀ ਉਰੇ। ਆਹ ਕਿਹੜਾ ਪਿੰਡ ਆ ਲੱਕੀ? ਸਿਉ?
ਇਹ 82 ਸੈਕਟਰ ਆ ਗਿਆ।
ਕਿਹੜੇ ਪਿੰਡ ਨੂੰ, ਕਿਹੜੇ ਪਿੰਡ 'ਚ ਬਣ ਗਿਆ ਸੈਕਟਰ? ਸਿਉ ਵਾਲੀ ਸਾਈਡ ਬਣਿਆ ਹੋਇਆ।
ਪ੍ਰੇਮਗੜ੍ਹ ਸਾਈਡ।
ਠੀਕ ਆ। ਇੱਕ ਉਰੇ ਯਾਰ ਲਾਈਟਾਂ ਬਹੁਤ ਆਉਂਦੀਆਂ ਬਾਈ।
ਮਨੌਲੀ। ਮਨੌਲੀ।
ਲਾਈਟ ਹਲੇ ਕਿਤੇ ਜਾ ਕੇ ਉਹ ਹੈ। ਗੱਡੀ ਕਿੰਨੀ ਪਿੱਛੇ ਰੁਕੀ ਸੀ ਆਪਣੀ।
ਮਨੌਲੀ ਦਾ ਨਹੀਂ ਰੋਡ।
ਇੰਨੀ ਭੀੜ ਤਾਂ ਗਾਣੇ ਦਿੱਲੀ ਨਹੀਂ ਲੱਭੀ ਹੈ ਜਿੰਨੀ ਉਰੇ ਮਿਲੀ ਸਾਨੂੰ ਆ ਕੇ। ਹਰੇਕ ਚੌਂਕ, ਹਰੇਕ ਚੌਂਕ ਟੱਪ ਕੇ ਲਾਈਟ ਆ ਜਾਂਦੀ ਆ। ਇਹ ਹੁਣ ਆਪਾਂ ਨੂੰ ਖੈੜ ਤੱਕ ਇਹ ਲਾਈਟਾਂ ਮਿਲਣਗੀਆਂ ਇੱਦਾਂ ਕਰਕੇ। ਇਹ ਆ ਏਅਰਪੋਰਟ ਰੋਡ, ਜਿੱਥੇ ਉਹ ਬਣੇ, ਜਿੱਥੇ ਗਾਉਣੇ ਵਾਲੇ ਰਹਿੰਦੇ ਆ ਸੋਹਾਣੇ। ਕਿਹੜਾ ਕਿਹੜੇ ਹੈਂ?
ਹੋਮਲੈਂਡ।
ਹੋਮਲੈਂਡ। ਹਾਂ, ਜਿਹੜੇ ਉਹ ਸਿੱਧੂ ਮੂਸੇਵਾਲੇ ਨੇ ਜਿਹਦਾ ਨਾਂ ਲਿੱਤਾ ਸੀ ਗੀਤ 'ਚ, ਹੋਮਲੈਂਡ। ਆਪਾਂ ਉੱਥੇ ਨੂੰ ਲੰਘਣਾ ਮੂਹਰੇ ਨੂੰ, ਸੋਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਨੂੰ। ਇੱਕ ਆਹ ਖੁੱਲ੍ਹਿਆ ਜੀ ਨਵਾਂ ਮੋਲ ਮੋਹਾਲੀ 'ਚ, CP ਮਾਲ। ਕਿਸੇ ਦਿਨ ਤੁਹਾਨੂੰ ਇਹਦੇ 'ਚ ਵੀ ਗੇੜਾ ਕਢਾ ਕੇ ਲੈ ਕੇ ਜਾਵਾਂਗੇ ਆਪਾਂ, ਜਿੱਦਣ 'ਚ ਟਾਈਮ ਲੱਗਿਆ। ਬਾਕੀ ਤਾਂ ਆਪਾਂ ਘੁੰਮ ਆਏ, ਤੁਹਾਡੇ ਬਹਾਨੇ ਮੈਂ ਵੀ ਆ ਲੂੰ ਇਹਦੇ 'ਚ, ਮੈਂ ਵੀ ਨਹੀਂ ਆਇਆ ਕਦੇ, ਇਹ ਨਵਾਂ ਹੀ ਬਣਿਆ। ਫਿਰਦਾ ਗੱਡੀਆਂ ਦਾ ਸਮਾਨ ਆ। ਕਿੰਨੇ ਦੀ ਇਹਦੀ ਗੱਦੀਆਂ ਜੀ ਪੁੱਛੀ ਤਾਂ ਇੱਧਰ ਨੂੰ ਆਦਾ ਘੁੰਮ ਕੇ ਯਾਰ।
ਉਹ ਲਾਈਟ ਹੋ
ਰਹਿਣ ਦੇ, ਲਾਈਟ ਹੋ ਗਈ, ਲਾਈਟ ਹੋ ਗਈ, ਲਾਈਟ ਹੋ ਗਈ, ਉਹ ਲਾਈਟ ਹੋ ਗਈ। ਮਹੀ ਤਾਂ ਲਾਈਟ ਹੁੰਦੀ ਉਰੇ।
ਇਹ ਤਾਂ ਭੱਜੇ ਆਨੇ ਵਿਚਾਰੇ ਪਿੱਛੇ। ਕਿਲੋ ਕਿਲੋਮੀਟਰ।
ਹਾਂ, ਆ ਗਿਆ।
ਨਾ ਨਾ, ਆ ਨਹੀਂ ਆਉਂਦਾ।
ਹਾਂ, ਮੈਂ ਕਿਹਾ ਨੱਠਿਆ ਨਾਲੇ ਆਹੋ ਕਰਦਾ ਤਾਂ ਹੈ ਤਾਂ ਹੱਥ ਜਿਹਾ ਕਰਕੇ ਕਹਿੰਦਾ ਉਹ ਗਾਹਾਂ ਲਾ ਲਓ।
ਹਾਂ ਹਾਂ, ਐਂ ਤਾਂ ਆ ਜਾਣਾ ਤਾਂ ਚਾਹੇ ਅੱਧਾ।
ਹੂੰ। ਲੋ ਵੀ ਜਵਾਕ ਤਾਂ ਗਏ ਸਾਡੇ ਸੌ, ਇਹਨਾਂ ਨੇ ਕੱਢ ਲਈਆਂ ਨੀਂਦ, ਪੂਰੀਆਂ ਨੀਂਦਾਂ ਐਨ। ਆ ਗਿਆ ਜੀ ਸੋਹਾਣੇ ਵਾਲਾ ਸਿੰਘ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਵਾਹਿਗੁਰੂ ਸਤਿਨਾਮ। ਇਮਾਰਤ ਦਾ ਕੰਮ ਚੱਲ ਰਿਹਾ ਨਹੀਂ ਲੱਕੀ?
ਲੰਗਰ ਹਾਲ ਦੀ ਇਮਾਰਤ ਬਣ।
ਲੰਗਰ ਹਾਲ ਦੀ ਇਮਾਰਤ ਬਣਦੀ। ਤੇ ਉਹ ਆ ਗਿਆ ਜੀ ਮੇਨ ਗੇਟ ਆਪਣਾ
ਪਾਰਕਿੰਗ ਤੇ ਲੰਗਰ ਹਾਲ।
ਗੁਰਦੁਆਰਾ ਸਾਹਿਬ ਦਾ।
ਤੇ
ਪਹਿਲੇ
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਤੇ ਇਹਦੇ ਸਾਹਮਣੇ ਜੀ ਆਹ ਬਿਲਡਿੰਗ ਆ ਗਈ ਹੋਮਲੈਂਡ, ਜਿਹਦਾ ਜ਼ਿਕਰ ਮੂਸੇ ਵਾਲੇ ਨੇ ਕਰਿਆ ਤਾ। ਇਹਦੇ 'ਚ ਗਾਉਣੇ ਵਾਲੇ ਰਹਿੰਦੇ ਨੇ। ਉਹ ਬਿਲਡਿੰਗ ਆ ਜੀ, ਕੁੰਬੜਾ ਸੋਹਾਣਾ। ਆਹ ਪਿੰਡ ਆ ਗਿਆ ਜੀ ਬੱਲੋ ਮਾਜਰਾ। ਆਹ ਮੁੰਡੇ ਦਾ ਪਿੰਡ, ਲੱਕੀ ਦਾ। ਖੈੜ 'ਚ ਆ ਗਿਆ ਲਗਭਗ। ਆਹ ਗਾਹਾਂ ਮੋੜ ਮੁੜ ਕੇ ਖੈੜ ਨੂੰ ਹੋ ਜਾਣਾ ਜੀ ਆਪਾਂ ਸਿੱਧੇ। ਬਸ ਹੁਣ ਆਪਣਾ ਅੱਧੇ ਘੰਟੇ ਦਾ ਰਸਤਾ ਰਹਿ ਗਿਆ, ਅੱਧੇ ਘੰਟੇ ਦੇ ਵੀ ਘੱਟ। ਅੱਵਲ ਮਾਜਰਾ ਉੱਥੇ ਮੋੜ ਤੇ ਨਾ ਜਾਮ ਹੋਇਆ। ਇਹ GDA city ਆ ਨੀ?
ਹੂੰ।
ਠੀਕ ਆ। ਉਰੇ ਰੇਟ ਦੱਸ ਲੱਕੀ, ਜ਼ਮੀਨ ਦਾ ਕਿਆ ਚੱਲਦਾ ਤੁਹਾਡੇ?
ਆ ਚੱਲੀ ਜਾਂਦਾ ਬਾਈ।
ਉੱਚੀ ਬੋਲ ਥੋੜ੍ਹਾ ਜਿਹਾ।
10 ਤੇ ਲੈ ਕੇ 25 ਕਰੋੜ ਤੱਕ ਕਿੱਲੇ ਦਾ।
ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਪਿੰਡ। ਕਿੰਨੇ ਟਾਈਮ ਹੋਇਆ ਲੱਕੀ? 4 ਵੱਜ ਗਏ। 4, ਪੂਰੇ 4 ਵੱਜ ਗਏ ਜੀ।
3 ਮਿੰਟ ਰਹਿ ਗਏ।
ਆਹੋ, ਆ ਘਰ ਜਾਂਦੇ 3 ਮਿੰਟ ਹੋ ਜਾਣੇ ਆ। ਆ ਬਣ ਗਈ ਪੂਰੀ ਮਾਰਕੀਟ ਸਾਡੇ ਪਿੰਡ। ਪਛਾਣ ਹੀ ਨਹੀਂ ਹੁੰਦਾ ਲੈ ਵੀ ਢਾਬੇ ਢੂਬੇ ਜੀ ਹੁਣ ਤਾਂ। ਪਹਿਲਾਂ ਵੀ ਚੱਲੇ ਜਗ੍ਹਾ ਮਾੜੀ ਮੋਟੀ ਹੋ ਗਈ ਸੀ। ਤੇ ਲਓ ਜੀ, ਮੁੜ ਗਏ ਪਿੰਡ ਵੱਲ ਨੂੰ। ਤੇ ਆ ਗਈ ਆਪਣੀ ਮੋਟਰ। ਮੋਟਰ ਚੱਲਦੀ ਆ ਹੁਣ। ਤੇ ਬੂਟੀ ਬਣਾਉਣ ਲੱਗਿਆ ਨੀ? ਹਾਂ। ਲਓ ਜੀ, ਆ ਗਏ ਘਰੇ।
ਦਾਦੀ, ਦਾਦੀ, ਦਾਦੀ।
ਲਓ ਜੀ।
ਇੰਡੀਆ ਤੱਕ ਤਾਂ ਨਹੀਂ ਗਏ ਹੈਗੇ?
ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ ਕਿਸੇ 'ਚ।
ਐ ਸਹਿਜ ਵੀਰ, ਇੰਡੀਆ।
ਦਿੱਲੀ ਤੋਂ ਆਉਂਦਾ ਆਉਂਦਾ ਬੋਲ ਵੀ ਖਰਾਬ ਹੋ ਗਿਆ, ਆਵਾਜ਼ ਹੀ ਬਹਿ ਗਈ।
ਹੋਰ ਵੀ ਲੱਕੀ ਸਿੰਘ।
ਹਾਂ।
ਪ੍ਰਦੂਸ਼ਣ ਦੇ ਕਰਕੇ ਹੋ ਗਿਆ।
ਵਧੀਆ ਟਾਈਮ ਆ ਗਿਆ।
ਹਾਂਜੀ, ਹਾਂਜੀ। ਵਧੀਆ।
ਕਿਆ ਚੀਜ਼ ਆ?
ਹੋਰ ਨਹੀਂ ਨਾ, ਉਧਰ ਮੈਸਤਰਾ ਮਿਲ ਗਈ।
ਲਓ ਜੀ, ਮਿਲਦੇ ਜੀ ਤੁਹਾਨੂੰ ਹੁਣ ਅਗਲੀ ਵੀਡੀਓ 'ਚ ਕਿਸੇ 'ਚ। ਸਤਿ ਸ੍ਰੀ ਅਕਾਲ ਜੀ, ਜਦ ਤੱਕ ਮਿਲਦੇ ਜੀ ਫਿਰ।